ਡੀਐਸਪੀ ਸਿਟੀ ਵਨ ਸਤਨਾਮ ਸਿੰਘ ਨੇ ਪ੍ਰੈਸ ਵਾਰਤਾ ਕਰਦੇ ਹੋਏ ਦੱਸਿਆ ਕਿ ਗੁਪਤ ਸੂਚਨਾ ਮਿਲੀ ਸੀ ਕਿ ਸੁਮਿਤ ਨਾਮਕ ਵਿਅਕਤੀ, ਜੋ ਕਿ ਥਾਣਾ ਜੋਤਾ ਦੇ ਅਧੀਨ ਰਹਿਣ ਵਾਲਾ, ਮੋਟਰਸਾਈਕਲ ਚੋਰੀ ਕਰਕੇ ਇੱਕ ਮੋਟਰਸਾਈਕਲ ਜੋ ਕਿ ਉਹ ਚੋਰੀ ਕਰਕੇ ਅੱਗੇ ਵੇਚਣ ਪੀਐਸਪੀਸੀਐਲ ਵਰਕਸ਼ਾਪ ਨਾਭਾ ਰੋਡ ਖੜ੍ਹਾ ਹੈ। ਸਿਵਲ ਲਾਈਨ ਪੁਲਿਸ ਵੱਲੋਂ ਸੁਮਿਤ ਨੂੰ ਮੋਟਰਸਾਈਕਲ ਸਹਿਤ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਦੌਰਾਨ ਉਸਨੇ ਛੇ ਮੋਟਰਸਾਈਕਲ ਹੋਰ ਬਰਾਮਦ ਹੋਏ ਅਤੇ ਆਪਣੇ ਇੱਕ ਸਾਥੀ, ਜੋ ਕਿ ਸਮਾਣੇ ਦਾ ਰਹਿਣ ਵਾਲਾ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਉਸ ਕੋਲੋਂ ਵੀ ਚਾਰ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ।
ਡਿਪਟੀ ਸਾਹਿਬ, ਜਿਹੜੀ ਅੱਜ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਬਾਰੇ ਹੈ?
ਇਹ ਦਸ ਚੋਰੀ ਦੇ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਥਾਣਾ ਸਿਵਲ ਲਾਈਨ ਤੇ ਮਾਡਲ ਟਾਊਨ ਦੀ ਪੁਲਿਸ ਪਾਰਟੀ ਵੱਲੋਂ ਇਹ ਰਿਕਵਰ ਕੀਤੇ ਗਏ ਹਨ। ਉਸ ਸੰਬੰਧ 'ਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਕਿੰਨੇ ਮੋਟਰਸਾਈਕਲ?
ਦਸ ਮੋ- ਮੋਟਰਸਾਈਕਲ ਨੇ ਸਪਲੈਂਡਰ ਚੋਰੀ ਦੇ, ਇਹ ਰਿਕਵਰ ਕੀਤੇ ਗਏ ਹਨ। ਇਸ ਤੋਂ ਪਹਿਲਾਂ ਵੀ ਸਰਕਲ ਸਿਟੀ ਵਨ ਪਟਿਆਲਾ ਵਿੱਚ ਚਾਲੀ ਤੋਂ ਵੱਧ, ਚਾਲੀ ਬਿਆਲੀ ਮੋਟਰਸਾਈਕਲ ਪਿਛਲੇ ਦਸ ਦਿਨਾਂ ਦੌਰਾਨ ਤਿੰਨ ਗੈਂਗ ਗੈਂਗ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੋਂ ਇਹ ਤਰਤਾਲੀ ਮੋਟਰਸਾਈਕਲ ਰਿਕਵਰ ਕੀਤੇ ਗਏ।
ਇਹ ਜਿਹੜੇ ਬੰਦੇ ਕੋਈ ਇਹਨਾਂ ਵਿੱਚ ਪ- ਪਕੜੇ ਗਏ ਇਹਦੇ ਵਿੱਚ ਗੈਂਗ ਦੇ?
ਜੀ, ਦੋ ਵਿਅਕਤੀ ਇਹ 'ਚ ਗ੍ਰਿਫਤਾਰ ਨੇ ਜੀ।
ਇਹਨਾਂ ਤੇ ਕੋਈ ਪਹਿਲੇ ਕੋਈ ਮੁਕੱਦਮਾ?
ਨਹੀਂ, ਪਹਿਲਾਂ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ ਹੈ। ਨੇ ਸੁਮਿਤ ਨਾਮ ਤੇ ਹੈਪੀ ਨਾਮ ਦੇ ਵਿਅਕਤੀ ਨੇ ਇਹ ਇਹ ਜੁਲਕਾਂ ਥਾਣੇ ਤੇ ਸਮਾਣੇ ਏਰੀਏ ਦੇ ਰਹਿਣ ਵਾਲੇ ਨੇ।
ਪਹਿਲਾਂ ਵੀ ਕੁਝ ਦਿਨ ਪਹਿਲਾਂ ਜਿਵੇਂ ਤੁਸੀਂ ਇਹ ਮੋਟਰਸਾਈਕਲ ਫੜੇ ਗਏ ਆ, ਉਸ ਤੋਂ ਪਹਿਲਾਂ ਵੀ ਗੈਂਗ ਫੜੇ ਗਏ ਆ, ਉਹਨਾਂ ਨਾਲ ਕੋਈ ਇਹਨਾਂ ਦਾ?
ਨਹੀਂ, ਇਹ ਅਲੱਗ-ਅਲੱਗ ਗੈਂਗ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ, ਜਿਹੜੇ ਅਲੱਗ-ਅਲੱਗ ਹੀ ਪਕੜੇ।
ਅਹ ਸ਼ੁਰੂਆਤੀ ਜਾਂਚ 'ਚ ਕਿੱਥੋਂ ਪਤਾ ਲੱਗੀ, ਕਿੱਥੋਂ ਦੇ ਚੱਕੇ ਗਏ?
ਜ਼ਿਆਦਾ ਮੋਸਟਲੀ ਮੋਟਰਸਾਈਕਲ ਰਜਿੰਦਰਾ ਹਸਪੀਟਲ ਤੇ ਲੀਲਾ ਭਵਨ ਏਰੀਏ ਚ।
ਇਹ ਅਕਸਰ ਜਿਹੜੀਆਂ ਦੇਖੀਆਂ ਗਈਆਂ ਇਹ ਵਾਰਦਾਤਾਂ ਜਿਹੜੀਆਂ ਮੋਟਰਸਾਈਕਲ ਦੀਆਂ ਹੈਗੀਆਂ ਨੇ, ਇਹਨਾਂ ਇਲਾਕਿਆਂ ਦੇ ਵਿੱਚ ਹੀ ਹੋ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਕੋਈ-
ਕਰਾਊਡਡ ਕਰਾਊਡਡ ਪਲੇਸ ਦੇ ਵਿੱਚ ਜਿੱਥੇ ਜ਼ਿਆਦਾ ਫੁੱਟਫਾਲ ਹੈ, ਇਹ ਚੋਰੀ ਦੀਆਂ ਆਟੋਮੈਟਿਕ ਵਾਰਦਾਤ ਉੱਥੇ ਹੀ ਹੋਣੀ ਹੈ। ਇਹੀ ਜੋ ਤਰਤਾਲੀ ਮੋਟਰਸਾਈਕਲ ਰਿਕਵਰ ਕੀਤੇ, ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਪੁਲਿਸ ਟੀਮਾਂ ਨੂੰ ਅਫਸਰਾਂ ਵੱਲੋਂ ਵੱਲੋਂ ਨਿਰਦੇਸ਼ ਦਿੱਤੇ ਗਏ ਸਨ, ਜਿਸ ਸਬੰਧ 'ਚ ਇਹ ਰਿਕਵਰੀ।
ਇਹ ਮੋਟਰਸਾਈਕਲ ਅੱਗੇ ਕਿੱਥੇ ਵੇਚਦੇ ਸੀ, ਕੁਝ ਪਤਾ ਲੱਗਿਆ ਜੀ ਸਾਹਿਬ?
ਇਹ ਸਾਰਾ ਹੁਣ ਰਿਮਾਂਡ ਦੇ ਦੌਰਾਨ ਕਲੀਅਰ ਕੀਤਾ ਜਾ ਰਿਹਾ ਜੀ ਤੇ ਹੋਰ ਵੀ ਇਹਨਾਂ ਕੋਲੋਂ ਬਰਾਮਦਗੀ ਹੋਣ ਦੀ ਆਸ ਹੈ।